ਹਕੀਮਪੁਰ ਸਾਹਿਬ ਬਹੁਤ ਸਤਿਕਾਰਯੋਗ, ਬਹੁਤ ਵੱਡੀ ਹਸਤੀ ਹੈ ਸਾਡੀ ਖੇਡ ਕਬੱਡੀ ਦੀ। ਮਾਰੋ ਜ਼ੋਰਦਾਰ ਤਾੜੀਆਂ, ਕਬੱਡੀ ਦਾ ਉੱਡਣਾ ਬਾਜ। ਪਹਿਲੀ ਰੇਡ ਦੋਦੇ ਵਾਲਾ ਸੰਦੀਪ ਗੁਰਦਾਸਪੁਰ ਦੇ ਵਿਹੜੇ ਆ ਗਿਆ। ਰੰਗਲੇ ਪੰਜਾਬ ਦੀ ਰੰਗਲੀ ਖੇਡ ਹੈ। ਹੁਸ਼ਿਆਰਾ ਬੋਪਰ ਹੈ, ਸਫੀ ਰਸ਼ੀਨ ਹੈ, ਬੂਟਾ ਨਦਾਣੇ ਵਾਲਾ, ਬਿੱਲਾ ਢੋਡੇ ਵਾਲਾ। ਚਾਰ ਜਾਫੀ ਲੰਡੇ ਕੇ ਦੇ ਵਿੱਚ ਪਹਿਲੀ ਰੇਡ ਸਾਹਮਣੇ ਦੋਦੇ ਵਾਲਾ ਸੰਦੀਪ ਰਸ਼ੀਨ ਵਾਲਾ ਮੇਰੇ ਮਿੱਤਰੋ ਕਰਾਉਂਦਾ ਬਹਿ ਜਾ ਬਹਿ ਜਾ। ਪਹਿਲੇ ਜੱਫੇ ਤੇ ਫਿਰ ਤਾੜੀਆਂ ਮਾਰੋ ਜ਼ੋਰਦਾਰ। ਆਹ ਮੁੰਡੇ ਨੇ ਬਹਿ ਜਾ ਬਹਿ ਜਾ ਕਰਵਾਤੀ ਹੈ। ਲੰਡੇ ਕੇ ਦੇ ਮੇਲੇ ਦਾ ਪਹਿਲੀ ਕਬੱਡੀ ਤੇ ਡੇਢ ਵਾਲਾ ਜੱਫਾ ਰਸ਼ੀਨ ਵਾਲੇ ਨੇ ਲਾਤਾ। ਆਓ ਸਾਹਮਣੇ ਸੁਖਰਾਜ ਬੋਪਰ ਵਾਲਾ।
ਰਕੇਸ਼ ਬੋਪਰੀਆ ਵੀ ਮੁੰਡਾ ਬੜਾ ਤੇਜ਼ ਹੈ। ਬੋਪਰੀਏ ਰਕੇਸ਼ ਨੇ ਕਬੱਡੀ ਪਾਈ ਹੈ। ਇੱਕ ਪਾਸੇ ਬਿੱਟੂ ਵੈਰੇਗੋ ਦਾ ਲੱਗਾ ਹੋਇਆ, ਬਾਲਿਆਂ ਵਾਲੀ ਦਾ ਅਮਰੀਕ ਲੱਗਾ ਹੋਇਆ, ਸੱਤੀ ਸਮਾਉ ਦਾ ਅਮਰੀਕ ਕਹਿੰਦੇ ਨਾਲ ਅਮਰਤ ਨਾਥਿਆਣੀ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਲੰਡੇ ਕੇ ਦਾ ਕਬੱਡੀ ਕੱਪ ਪਹਿਲਾ ਹੀ ਮੈਚ, ਪਹਿਲੇ ਜੀ ਸਿਰੇ ਦੀ ਟੱਕਰ। ਲਓ ਦੇਖੋ ਵੀ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਕਬੱਡੀ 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 ਕਬੱਡੀ। ਲਓ ਸਾਹਮਣੇ ਨੰਬਰ ਕਹਿੰਦੇ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬੜਾ ਵਧੀਆ ਮੁਕਾਬਲਾ। ਅਗਲੀ ਰੇਡ ਕਹਿੰਦੇ ਸੱਤੀ ਤਿਆਰ ਬਰ ਤਿਆਰ। ਅੰਧਿਆਂ ਤੇ ਖੜਾ ਪ੍ਰਮਾਤਮਾ ਨੂੰ ਯਾਦ ਕਰਦਾ ਹੋਇਆ ਕਿ ਨਾਲ ਮਾਸ ਤੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨਾ। ਜਦ ਕੁੰਡੀਆਂ ਦੇ ਸਿੰਘ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆ ਮੈਚ ਦਿਖਾ ਦਿੰਦੇ। ਲਓ ਦੋ ਖਿਡਾਰੀਆਂ ਦੇ ਦਰਮਿਆਨ ਇੱਕ ਪਾਸੇ ਸੱਤੀ, ਦੂਸਰੇ ਪਾਸੇ ਹੁਸ਼ਿਆਰਾ ਬੋਪਰੀਆ। ਆਹ ਲੱਗਦਾ ਜ਼ੋਰ, ਔਰ ਜਰਗੜੀ ਵਾਲਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਆਹ ਜਰਗੜੀ ਵਾਲਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਆਹ ਨੌਜਵਾਨ ਨੂੰ ਭੋਲੂ ਆਖਦੇ ਆ, ਇਹ ਜੀਂਦ ਤੋਂ ਆਇਆ ਹੈ ਵੀ ਬੂਟੇ ਵੀਰਾ ਕਰਦੇ ਗੱਲ ਚੋਬਰ ਦੀ।
ਲਓ ਕਹਿੰਦੇ ਭੋਲੂ ਜੀਂਦ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਅੰਦਰ। ਚਾਰ ਮੱਲ ਤਿਆਰ ਨੇ।
ਇਧਰ ਲਾਈਵ ਵਾਲਾ ਤੇ ਫੋਟੋ ਵਾਲਾ ਇਧਰ ਆਵੇ ਬਾਈ ਜੀ, ਸਨਮਾਨ ਕਰਦੇ ਆ।
ਉਧਰ ਸਾਡੇ ਜਨਾਬ ਮੱਖਣ ਅਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਗੁਰਪ੍ਰੀਤ ਬੇਕਲਾਂ ਸਾਹਿਬ ਜੀ ਦਾ, ਸਾਰੇ ਬੁਲਾਰਿਆਂ ਦਾ ਸਤਿਕਾਰ। ਮੈਚ ਚੋਟੀ ਦਾ ਚੱਲਿਆ ਮੇਰੇ ਮਿੱਤਰੋ, ਅੱਜ ਗੱਲਾਂ ਟਿਕਾਣੇ ਲੱਗਣਗੀਆਂ। ਸਾਰੇ ਮਾਲੀ ਆ ਗਿਆ, ਕੋਈ ਕੈਨੇਡਾ ਤੋਂ ਆ ਗਿਆ, ਕੋਈ ਆਸਟ੍ਰੇਲੀਆ ਤੋਂ ਆ ਗਿਆ। ਇਹ ਲੰਡੇ ਕੇ ਦਾ ਮੇਲਾ ਹੈ, ਖੇਡ ਕਬੱਡੀ ਦੇ ਸੱਚੇ ਸੇਵਾਦਾਰਾਂ ਦਾ ਮੇਲਾ ਹੈ, ਖੇਡ ਕਬੱਡੀ ਦੇ ਵੱਡੇ ਪ੍ਰਮੋਟਰਾਂ ਦਾ ਮੇਲਾ ਹੈ। ਸਮੁੱਚੇ ਨਗਰ ਲੰਡੇ ਕੇ ਦਾ ਧੰਨਵਾਦ, ਸਾਰੀ ਪ੍ਰਬੰਧਕ ਕਮੇਟੀ ਦਾ। ਇਧਰ ਬੁੱਗਾ ਚੱਠੇ ਵਾਲਾ ਕਬੱਡੀ ਪਾ ਰਿਹਾ ਹੈ, ਹੁਸ਼ਿਆਰਾ ਤਿਆਰ ਹੈ, ਸਫੀ ਰਸ਼ੀਨ ਵਾਲਾ, ਬਿੱਲਾ ਢੋਡਿਆਂ ਦਾ, ਬੂਟਾ ਅੰਨਦਾਣੇ ਵਾਲਾ। ਹੁਣ ਦੇਖਾਂਗੇ ਕਿਹੜੇ ਖੇਡਣਾ ਮੁਕਾਬਲਾ ਹੁੰਦਾ। ਇਹ ਬਿੱਲਾ ਢੋਡਿਆਂ ਵਾਲਾ ਮੇਰੇ ਮਿੱਤਰੋ, ਪਰ ਨੰਬਰ ਬੁੱਗਾ ਚੱਠਾ ਹਰਜੀਤ ਕਬੱਡੀ ਵਾਲਾ ਬਾਜਾ ਖਾਨਾ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਕਹਿੰਦੇ ਨੌਜਵਾਨ ਇਧਰਲੇ ਬੰਨੇ ਜਲਾਣੀ ਵਾਲਾ ਭੋਲੂ ਕਬੱਡੀ ਪਾ ਰਿਹਾ ਤੇ ਗੱਲ ਸਗਰਾਜ ਕਰਦਾ ਹੋਇਆ।
ਲਓ ਕਹਿੰਦੇ ਜਲਾਣੀ ਵਾਲਾ ਕਹਿੰਦੇ ਭੋਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲੰਡੇ ਕੇ ਦਾ kabaddi cup ਹੈ, ਚਾਰ ਚਫੇਰਾ ਭਰਿਆ ਹੋਇਆ, ਠਾਠਾ ਮਾਰਦਾ ਇਕੱਠ ਹੈ। ਪਹਿਲਾ ਹੀ ਮੈਚ ਤੇ ਕਹਿੰਦੇ ਪਹਿਲੇ ਦੀ ਚੋਟੀ ਦਾ ਮੁਕਾਬਲਾ ਜਿਹੜਾ ਦੁਨੀਆ ਆਨੰਦ ਮਾਣਦੀ ਹੋਈ। ਲਓ ਪੈਂਦੀ ਰੇਡ, ਇਹ ਹੈ ਸੁੱਚੇ ਸੂਰਮੇ ਦਾ ਪੇਂਡੂ ਸੱਤੀ ਸਮਾਉ ਵਾਲਾ, ਪਰ ਭੋਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ ਕਿ ਬਾਜ ਵਾਂਗੂ ਉੱਡ ਜਾਈਦਾ। ਚਿੱਤ ਕਰਕੇ ਵੱਡੇ ਖੱਬੀ ਖਾਨ ਕੌਡੀ ਜਦੋਂ ਯਾਰ ਪਾਉਂਦੇ ਐ ਫਿਰ ਤਾੜੀਆਂ ਨਾਲ ਗੂੰਜਦਾ ਮੈਦਾਨ।
ਅਗਲੇ ਮੈਚ ਦੀਆਂ ਟੀਮਾਂ ਬੁੱਟਰ ਤੇ ਦੀਪ ਸਿੱਧੂ ਕਬੱਡੀ ਕਲੱਬ ਮਾਲਵਾ, ਇਹ ਵੀਰ ਬਣ ਕੇ ਲੇਟ ਨਾ ਹੋਣ। ਲਓ ਮੁੰਡਾ ਧਮਤਾਨ ਸਾਹਿਬ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਅੰਦਾਣੇ ਵਾਲਾ ਬੂਟਾ ਹੋ ਗਿਆ ਮੂਹਰੇ। ਆਓ ਬਾਈ ਦੀਆਂ ਧੌਲਾਂ, ਉਖੜਦੇ ਪੈਰ, ਦੇਖੋ ਨਜ਼ਾਰਾ ਕਬੱਡੀ ਦਾ। ਕਬੱਡੀ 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 ਕਬੱਡੀ। ਆਓ ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ, ਹਰਜੀ ਪਾਸੇ ਨਹੀਂ
ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਸਵਾਦ ਹੀ ਵੱਖਰਾ ਮੇਰੇ ਮਿੱਤਰੋ। ਐਨ ਚੋਟੀ ਦਾ ਮੈਚ ਹੈ। ਪ੍ਰਬੰਧ ਹੋਣ ਤਾਂ ਮਣੀ ਇਦਾਂ ਦੇ ਹੋਣ, ਕਬੱਡੀ ਹੋਵੇ ਤਾਂ ਇਦਾਂ ਦੀ ਹੋਵੇ, ਲੋਕੀ ਆਸ਼ਾਸ਼ ਕਰਦੇ ਆ। ਆਹ ਮੇਲੇ ਦੀਆਂ ਗੱਲਾਂ ਦੁਨੀਆ ਵਿੱਚ ਹੁੰਦੀਆਂ ਵੀ ਲੰਡੇ ਦੇ ਵਿੱਚ ਕੱਪ ਹੁੰਦਾ, ਖਿਡਾਰੀ ਸਿਰੇ ਦੇ ਪੁੱਜਦੇ, ਪ੍ਰਬੰਧ ਸਿਰੇ ਦੇ ਆ। ਇਧਰਲੇ ਬੰਨੇ ਕੌਣ ਹੈ? ਸ਼ੀਰਾ ਚੱਕ ਲਈ ਸ਼ੇਰ ਵਾਲਾ, ਉਹ ਬਾਲੀਆਂ ਵਾਲੀਆਂ ਰੋਕਦਾ ਹੋਇਆ ਮੇਰੇ ਮਿੱਤਰੋ। ਅਮਰੀਕ ਬਹਿ ਜਾ ਬਹਿ ਜਾ ਕਰਵਾ ਰਿਹਾ। ਕਬੱਡੀ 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 ਕਬੱਡੀ। ਆਹ ਪਟਾਕੇ ਪੈਂਦੇ ਆ, ਚੋਬਰ ਖਹਿੰਦੇ ਆ ਤੇ ਲੋਕ ਨਜ਼ਾਰੇ ਲੈਂਦੇ ਆ। ਲੰਡੇ ਕੇ ਦਾ ਕੱਪ ਚੱਲਦਾ, ਚੂੜ ਚੱਕੀਆ ਪੱਪੂ ਵਿਸ਼ੇਸ਼ ਤੌਰ ਤੇ ਪੁੱਜਿਆ। ਲੰਡੇ ਕੇ ਦੇ ਕਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿਵੇਂ ਜਿਵੇਂ ਵੱਡੇ ਮੱਲ ਅੱਜ ਇਸ ਮੈਦਾਨ ਦੇ ਵਿੱਚ ਪੁੱਜਦੇ ਜਾਣਗੇ, ਸਾਰਿਆਂ ਦਾ ਸਤਿਕਾਰ ਕਰਾਂਗੇ। ਇਹ ਗਹਿਲਾਂ ਵਾਲਾ ਇਕਬਾਲ ਕਬੱਡੀ ਪਾ ਰਿਹਾ। ਲੈ ਵੀ ਬੋਪਰੀਆ, 10 ਦੁਨੀਆ ਨੂੰ ਅੱਜ ਲੰਡੇ ਕੇ ਦੇ ਵਿੱਚ ਜੱਫੇ ਲੱਗ ਰਹੇ ਆ, ਰੇਡਾਂ ਪੈ ਰਹੀਆਂ। ਆਹ ਬੋਪਰੀਆ ਮੇਰੇ ਮਿੱਤਰੋ ਕੋਸ਼ਿਸ਼ ਕਰਦਾ ਤੇ ਗਹਿਲਾਂ ਵਾਲਾ ਬਾਟਾਂ ਵੱਢ ਗਿਆ। ਅਗਲੀ ਰੇਡ ਸਖਰਾਜ ਕਰੀ ਗੱਲ ਸਾਹਮਣੇ।
ਲਓ ਤੇਜੀ ਕਹਿੰਦੇ ਕੈਂਟ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ, ਕੈਂਟ ਦਾ ਤੇਜੀ ਕਬੱਡੀ ਪਾ ਰਿਹਾ, ਗੁੰਦਿਆ ਹੋਇਆ ਜੁੱਸਾ, ਆ ਮੁੰਡਾ ਮਾਰਦਾ ਛਾਲਾਂ, ਟੈਟੂ ਖੜਵਾਏ ਹੋਏ ਐ, ਗਲ ਦੇ ਵਿੱਚ ਗਾਨੀ ਹੈ। ਇੱਧਰ ਹਰਜੀਤ ਕਬੱਡੀ ਕਲੱਬ ਬਾਜਾ ਖਾਨਾ ਦੇ 4, ਇੱਕ ਪਾਸੇ ਬਿੱਟੂ ਲੱਗਾ, ਨਾਲ ਸ਼ਗਨੀ, ਨਾਲ ਸੱਤੀ, ਨਾਲ ਨਾਥਣੀ ਅਮਰਤ। ਆਓ ਲੰਡਿਆਂ ਵਾਲਾ ਤਾਰ ਟੀਮ ਨੂੰ ਲੈ ਕੇ ਪੁੱਜਾ ਹੋਇਆ। ਹੁਣ ਚਾਰਾਂ ਦੇ ਵਿੱਚੋਂ ਆਓ ਵੱਜਦੇ ਧੱਕੇ ਤੇ ਇਸ਼ਾਰਾ ਹੋ ਗਿਆ ਵੀ ਨੰਬਰ ਜਿਹੜਾ ਉਹ ਜਾਫੀਆਂ ਦਾ ਹੈ। ਲਓ ਸੱਤੀ ਸਮਾਉ ਵਾਲਾ। ਅਗਲੀ ਰੇਡ ਕਹਿੰਦੇ ਦੋਦੇ ਦਾ ਸੰਦੀਪ ਆ ਗਿਆ, ਟੈਟੂ ਖੜਵਾਏ ਹੋਇਆ। ਗੱਲਾਂ ਘੋੜੇ ਦੀਆਂ ਚੱਲਦੀਆਂ, ਘੋੜੇ ਨੇ ਵੀ ਦੁਨੀਆ ਬਣਾਈ ਆ, ਬੱਲੇ ਬੱਲੇ ਕਰਾਈ ਆ। ਥੋੜੀਆਂ ਸੱਟਾਂ ਚੋਟਾਂ ਦੇ ਕਾਰਨ ਘੋੜਾ ਗਰਾਊਂਡਾਂ ਤੋਂ ਦੂਰ, ਪਰ ਵਾਹਿਗੁਰੂ ਮਿਹਰ ਕਰੇ ਜਲਦ ਵਾਪਸੀ ਹੋਵੇ, ਜਲਦ ਤੋਂ ਚੋਬਰ ਬੱਲੇ ਬੱਲੇ ਕਰਾਵੇ। ਪਰ ਉਹ ਦੋਦੇ ਵਾਲਾ ਸੰਦੀਪ ਪੱਬਾ ਨਾਲ ਧਰਤੀ ਦੀ ਹਿੱਕ ਤੇ ਘਰੂੰਡ ਵੜਦਾ ਤੁਰਿਆ ਆਉਂਦਾ। ਤਾਂ ਦੋਦੇ ਵਾਲੇ ਨੇ ਨੰਬਰ ਜੋੜ ਦਿੱਤਾ ਹੈ। ਆਹ ਨੌਜਵਾਨ ਨੂੰ ਅਵਤਾਰ ਆਖਦੇ ਆ, ਇਹ ਕਿਲੀ ਲਈ ਖੇਡਦਾ ਖੇਡਦਾ ਫੇਮਸ ਹੋ ਗਿਆ, ਪਰ ਇਹਦਾ ਜੱਦੀ ਪਿੰਡ ਭਾਈ ਦੇਸਾ, ਅੰਧਿਆਂ ਦੇ ਖੜਾ ਪ੍ਰਮਾਤਮਾ ਨੂੰ ਯਾਦ ਕਰਦਾ। ਰੇਡ ਪੈ ਗਈ ਲੈ ਵੀ ਬੂਟੇ ਵੀਰ, ਕਰੀ ਗੱਲ ਚੋਬਰ ਦੀ।
ਉਧਰ ਕਹਿੰਦੇ ਮਨਦੀਪ ਸਿੱਧੂ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਆਪਾਂ ਸਤਿਕਾਰ ਕਰਾਂਗੇ, ਵੱਡਾ ਮਾਨ ਵੱਡੇ ਪਿਆਰ ਨੇ। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਇੱਕ ਸਿਰੇ ਦੀ ਖੇਡ ਕਬੱਡੀ ਹੈ, ਇੱਕ ਚੋਟੀ ਦੇ ਮੁਕਾਬਲੇ ਦੀ ਵੱਖਰੀ ਗੱਲ ਇਸ ਮੈਦਾਨ ਦੇ ਅੰਦਰ। ਆਹ ਬਿੱਟੂ ਵੈਰੋਕੇ ਦੀ ਧਰਤੀ ਤੇ ਕੌਣ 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 ਨਾਥਿਆਣੀਆਂ ਮੇਰੇ ਮਿੱਤਰ ਅਮਰਤਪਾਲ ਸਿੰਘ। ਆਹ ਮੁਕਾਬਲਾ ਸਿਰੇ ਦਾ ਖੇਡ ਕਬੱਡੀ ਹੈ, ਬੱਲੇ ਬੱਲੇ ਹੋਣੀ ਅੱਜ ਦੇ ਮੇਲੇ ਦੇ। ਆਓ ਅਸ਼ਕੇ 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 ਲੰਡੇ ਕੇ ਦੇ ਮੇਲੇ ਨੇ ਕਰਨਾ ਹੈ। ਜੜਗੀਜ ਵਾਲਾ ਕਬੱਡੀ ਪਾ ਰਿਹਾ ਤੇ ਸਗਰਾਜ ਕਰੀਏ ਗੱਲ।
ਬੜਾ ਵਧੀਆ ਮੁਕਾਬਲਾ ਹੈ। ਅਗਲੀ ਰੇਡ ਕਹਿੰਦੇ ਸੱਤੀ ਨੌਜਵਾਨ ਜਰਗੜੀ ਪਿੰਡ ਵਾਲਾ ਹੈ। ਅਗਲੇ ਮੈਚ ਦੀਆਂ ਟੀਮਾਂ ਬੁੱਟਰ ਤੇ ਦੀਪ ਸਿੱਧੂ ਕਬੱਡੀ ਕਲੱਬ ਮਾਲਵਾ, ਇਹ ਟੀਮਾਂ ਜਲਦੀ ਖੇਡ ਮੈਦਾਨ ਦੇ ਲਾਗੇ ਆ ਜਾਣ। ਆਓ ਪੈਂਦੀ ਰੇਡ ਤੇ ਹੁਣ ਦੇਖਦਾ ਵੀ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ।
ਉਧਰ ਵੀਰ ਆ ਸਾਡਾ ਮਨਦੀਪ ਸਿੱਧੂ ਸਟਾਰ।
PVC decoration ਉਹਨਾਂ ਦਾ ਵਿਸ਼ੇ ਮੁਕਾਬਲਾ ਸਿਰੇ ਦਾ ਜੜਗੜੀ ਵਾਲਾ ਤੇ ਕਹਿੰਦੇ ਨੌਜਵਾਨ ਸ਼ੀਰਾ।
ਇਹ ਹੈ ਧੂੜ ਕੋਟੀਆ, ਧੂੜ ਕੋਟੀਆ ਲੱਗਿਆ ਭਾਬੀ ਤੇਰੇ ਪਿੰਡ ਪਟਵਾਰੀ। ਕਦੇ ਧੂੜ ਕੋਟੀਏ ਗੋਪੀ ਦੀ ਗੱਲ ਚੱਲੀ ਹੈ, ਕਦੇ ਗੁਰਨਾਮ ਗਾਮੇ ਵਰਗੇ, ਮੋਹਣੇ ਵਰਗੇ, ਸੋਨੀ ਵਰਗੇ, ਫੱਤੇ ਵਰਗੇ, ਬਿੰਦਰੂ ਵਰਗੇ ਵੀਰ ਸਿੰਘ ਉਹਨਾਂ ਦਾ ਪਿੰਡ। ਪਰ ਰਕੇਸ਼ ਨੇ ਕਬੱਡੀ ਪਾਤੀ ਹੈ। ਟੀਮਾਂ ਨੂੰ ਪਹਿਲਾਂ ਹੀ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਹੈ, ਪਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਬਿੱਟੂ, ਕੋਈ ਗੱਲ ਨਹੀਂ, ਹਜੇ ਟੂਰਨਾਮੈਂਟ ਸਾਰਾ ਪਿਆ, ਨਾ ਪਾ ਤੰਦੂਰ ਚ ਕੋਲੇ, ਪਿਆਰ ਨਾਲ ਚੱਲ ਵੀਰਿਆ। ਆਓ ਸਾਹਮਣੇ ਸਿਰਾ ਹੋਣਾ, ਗੱਲਾਂ ਟਿਕਾਣੇ ਲੱਗਣੀਆਂ। ਬਰਾੜ ਸਾਹਿਬ ਦੇਖੀ ਜਾਇਓ ਸ਼ਾਮਾਂ ਤੱਕ ਭਮੱਕੜ ਕਿੱਦਾਂ ਨਿਕਲਦੇ। ਆਹ ਲੱਗਦਾ ਬੁੱਗਾ ਫੜ ਲਿਆ, ਆਹ ਲੱਗਦਾ ਬੁੱਗਾ ਫੜ ਲਿਆ। ਐਨ ਸਿਰੇ ਦਾ ਮੁਕਾਬਲਾ ਬਿੱਲਾ ਢੋਡਿਆਂ ਵਾਲਾ, ਪਰ ਫੈਸਲੇ ਕੀ ਹੈ? ਬਿੱਲਾ ਗਾਲਬ ਜੀ ਆਖ ਰਹੇ ਨੇ, ਫੌਜੀ ਸਾਹਿਬ ਆਖ ਰਹੇ ਨੇ ਵੀ ਨੰਬਰ ਮਾਝੇ ਦਾ 4x4 promoter Billa Gill ਦੀਨੇ ਵਾਲੀਆ, ਜਿਹਦੀ ਟੀਮ ਖੇਡ ਰਹੀ ਆ ਬਿੱਕੇ ਦਿਆਲ ਦੀ।
ਉਠਾ ਲੰਡੇ ਕੇ ਤੇ ਰਾਜਪਾਲ ਸਿੱਧੂ, ਇਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਰੋਲ ਹੈ, ਉਹਨਾਂ ਦਾ ਵੀ ਧੰਨਵਾਦ। ਲਓ ਜੀਂਦ ਵਾਲਾ ਕਹਿੰਦੇ ਭੋਲੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਮੈਚ ਕਹਿੰਦੇ ਤੇਜ਼ ਹੋ ਗਿਆ, ਮੈਚ ਕਹਿੰਦੇ ਤੱਤਾ ਹੋ ਗਿਆ, ਆਓ ਜੱਫੇ ਲੱਗਣੇ ਸ਼ੁਰੂ ਹੋ ਗਿਆ, ਮੁੰਡੇ ਗਰਮ ਹੋ ਗਿਆ। ਆਓ ਪੈਂਦੀ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਆਓ ਪੈਂਦੀ ਰੇਡ, ਪਰ ਕਹਿੰਦੇ ਜੀਂਦ ਵਾਲਾ ਉੱਡ ਜੂ ਉੱਡ ਜੂ ਕਰਦਾ ਹੈ। ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਆ ਜਾਣ ਤੇ ਅਗਲੇ ਮੈਚ ਦੇ ਬੁਲਾਰੇ ਉਸਤਾਦ ਲੋਕ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਤੇ ਉਹਨਾਂ ਦੇ ਨਾਲ ਜਨਾਬ ਮੱਖਣ ਅਲੀ ਜੀ, ਉਹ ਵੀ ਖੇਡ ਮੈਦਾਨ ਦੇ ਲਾਗੇ ਆ ਜਾਣਗੇ ਅਗਲੇ ਮੈਚ ਦੀ ਬੋਲਾਂ ਦੀ ਸਾਂਝ ਪਾਉਣ ਦੇ ਲਈ। ਲਓ ਧਮਤਾਨ ਸਾਹਿਬ ਦੇ ਗੱਭਰੂ ਨੇ ਕਬੱਡੀ ਪਾਤੀ ਹੈ।
ਲਓ ਮਲਕੀਤ ਧਮਤਾਨ ਸਾਹਿਬ ਦੀ ਧਰਤੀ ਦਾ ਚੋਬਰ ਕਬੱਡੀ ਪਾਉਣ ਲਈ ਵਾਧਾ ਹੋਇਆ।
ਸਾਡੇ ਮੋਗੇ ਜ਼ਿਲ੍ਹੇ ਦੇ ਮੇਅਰ ਸਾਹਿਬ ਸਰਦਾਰ ਬਲਜੀਤ ਸਿੰਘ ਜੀ ਚਾਨੀ, ਉਹਨਾਂ ਦੇ ਨਾਲ ਵਿਕਰਮਜੀਤ ਸਿੰਘ ਜੀ MC ਸਾਹਿਬ ਉਹ ਪਹੁੰਚੇ ਨੇ, ਨਾਲ ਜਗਸੀਰ ਹੁੰਦਰ ਜੀ ਔਰ ਨਾਲ ਹੀ ਮਿਲਖਾ ਸਿੰਘ ਜੀ ਪ੍ਰਧਾਨ ਟਰੱਕ ਯੂਨੀਅਨ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਅੱਜ ਦੇ ਮੇਲੇ ਲਈ ਸਰਦਾਰ ਜਸਵਿੰਦਰ ਸਿੰਘ ਜੀ ਕਾਕਾ MC ਬਹੁਤ ਵੱਡੇ ਰੋਲ ਨੇ, ਸਾਰੇ ਨਗਰ ਨੂੰ ਜੋੜ ਕੇ ਰੱਖਦਾ ਵੀਰ ਸਾਡਾ, ਨਾਲ ਇਹਨਾਂ ਦੇ ਭਰਾਵਾਂ ਦੇ ਵੀ ਸੰਪਰਕ 'ਚ ਰਹਿੰਦਾ, ਬਹੁਤ ਵੱਡੀ ਜ਼ਿੰਮੇਵਾਰੀ ਸਾਂਭਦਾ ਜਸਵਿੰਦਰ ਕਾਕਾ MC ਜੀ ਦਾ ਬਹੁਤ ਬਹੁਤ ਧੰਨਵਾਦ। ਵੱਡਾ ਵੀਰ ਸਾਡਾ। ਆਹ ਪੈਂਦੀ ਹੋਈ ਰੇਡ, ਮੁੰਡਾ ਦੋਦੇ ਵਾਲਾ ਹੈ, ਪਰ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਉਹ ਰੇਡਰ ਨੂੰ ਦਿੱਤਾ ਗਿਆ ਕਿਉਂਕਿ ਜਾਫੀ ਗਰਾਊਂਡ ਤੋਂ ਬਾਹਰ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਗਹਿਲ ਪਿੰਡ ਹੈ, ਇਕਬਾਲ ਸਿੰਘ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਗੇਲਾਂ ਵਾਲਾ ਇਕਬਾਲ ਕਬੱਡੀ ਪਾ ਰਿਹਾ, ਧਨੌਰੀ ਵਾਲਾ ਸ਼ੇਰੂ ਤਿਆਰ ਹੈ। ਉਧਰ ਲੱਖਾ ਲੰਡੇ ਕੇ ਭਰਾ ਸਾਡਾ ਬਹੁਤ ਮਿਹਨਤ ਕਰਦੇ ਐ, ਖੇਡ ਕਬੱਡੀ ਦੇ ਵਿੱਚ ਵੱਡੇ ਰੁਤਬੇ ਰੱਖਣ ਵਾਲੇ ਭਰਾਵਾਂ ਦਾ ਸਤਿਕਾਰ। ਇਧਰਲੇ ਬੰਨੇ ਗਹਿਲਾਂ ਵਾਲਾ ਇਕਬਾਲ ਤੇ ਨੌਜਵਾਨ ਗੱਭਰੂ ਰਸ਼ੀਨ ਵਾਲਾ ਸਫੀ ਹੈ, ਸ਼ੀਰਾ ਚੱਕ ਅਲੀ ਸ਼ੇਰ ਵਾਲਾ। ਆਹ ਦੋਦੇ ਵਾਲਾ ਸੰਦੀਪ ਢੇਰੀਆਂ ਤੇ ਖੜ ਗਿਆ ਵੀ ਪਾਉਣੀਆਂ ਦਾ ਜੁਰਤ ਨਾ ਪਾਉਣੀ ਹੈ। ਬਿੱਟੂ ਫੜ ਲਾ ਤਿਆਰੀ, ਜਾਂ ਕਹਦੇ ਮੁੰਡੇ ਕਹਿੰਦੇ ਸਮਾ ਵਾਲੇ ਚੋਬਰ ਨੂੰ ਚਾਰ ਨੇ, ਚਾਰੇ ਦੇ ਚਾਰੇ ਤਿਆਰ। ਹਰਜੀਤ ਬਾਜਾਖਾਨਾ ਖੇਡ ਕਲੱਬ ਖੇਡ ਰਹੀ ਹੈ, ਇਧਰ ਗੁਰਦਾਸਪੁਰ ਲਾਈਨ ਖੇਡ ਰਹੀ ਹੈ, ਵੱਡੇ ਪੱਧਰ ਤੇ ਵੱਡੇ ਮੱਲ ਖੇਡ ਰਿਹਾ ਹੈ। ਆਉਣ ਵਾਲੇ ਮੈਚਾਂ 'ਚ ਵੀ ਸਾਰੇ ਸਟਾਰ ਤੇ ਵੱਡੀਆਂ ਟੀਮਾਂ ਦੇ ਮੁਕਾਬਲੇ ਜਿਹੜੇ ਆ ਇਸ ਧਰਤੀ ਤੇ ਖੇਡੇ ਜਾਣਗੇ। ਵੱਡੇ ਮੈਚ, ਵੱਡੇ ਪ੍ਰਬੰਧ।
ਵੱਡੇ ਬੁਲਾਰੇ ਹੋਣਗੇ ਅਗਲੇ ਮੈਚਾਂ ਲਈ। ਦੋਦੇ ਵਾਲਾ ਸੰਦੀਪ, ਆਓ ਸਾਹਮਣੇ ਮੁਕਾਬਲਾ ਮੁਕਾਬਲਾ ਮੁਕਾਬਲਾ। ਆ ਮੇਰੇ ਮਿੱਤਰੋ, ਮੁਕਾਬਲਾ ਵੱਖਰਾ ਜਿਹਾ, ਇਹ ਧੂੜ ਕੋਟੀਆ ਕਰਾਉਂਦਾ ਬੱਲੇ ਬੱਲੇ ਕਿ ਧੂੜ ਕੋਟੀਆ ਲੱਗਿਆ ਭਾਬੀ ਤੇਰੇ ਪਿੰਡ ਪਟਵਾਰੀ। ਇਹ ਨੌਜਵਾਨ ਖੇਡ ਕਬੱਡੀ ਦੇ ਵੱਡੇ ਮੱਲ ਨੇ। ਕੈਂਟ ਵਾਲੀ ਦੀ ਰੇਡ ਪੈ ਰਹੀ ਹੈ। ਸਗਰਾਜ ਕਰੀਏ ਗੱਲ।
ਬਾਈ ਜੀ, 50 77 ਗੱਡੀ ਹੈ, ਰਸਤਾ ਬਲੌਕ ਹੈ, ਕਿਰਪਾ ਕਰਕੇ PB 11 50 77 ਗੱਡੀ ਪਾਸੇ ਕਰ ਲਓ।
ਅਗਲੇ ਮੈਚ ਦੀਆਂ ਟੀਮਾਂ ਵੀ ਲਾ ਕੇ ਆ ਜਾਣ, ਆ ਗੱਡੀਆਂ ਵੀ ਪਾਸੇ ਕਰ ਲਓ। ਹੁਣ ਮੇਲਾ ਵੱਡਾ, ਇਕੱਠ ਵੱਡਾ ਹੋ ਗਿਆ, ਹੁਣ ਗੱਡੀਆਂ ਦੀ ਪਾਰਕਿੰਗ ਨੂੰ ਵੀ ਜਗ੍ਹਾ ਨਹੀਂ ਮਿਲਦੀ ਹੋਣੀ। ਪਰ ਜਿਹੜੇ ਜਿਹੜੇ ਪਾਰਕਿੰਗ ਕਰਦੇ ਆ ਵੀਰ ਬਣ ਕੇ ਥੋੜਾ ਸਾਈਡ ਤੇ ਪਾਰਕ ਕਰਿਓ। ਲਓ ਜਰਗੜੀ ਦਾ ਸੱਤੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਲੈ ਵੀ ਗੌਰਵ, ਇੱਥੋਂ ਖਿਡਾਰੀ ਵੀ ਥੋੜਾ ਥੋੜਾ ਪਿੱਛੇ ਨੂੰ ਕਰਦੀ ਵੀਰ ਬਣ ਕੇ, ਜੇ ਕਿਸੇ ਨੰਬਰ ਤੇ ਰੌਲਾ ਰੱਪਾ ਪੈ ਗਿਆ ਫਿਰ ਥੋੜਾ ਔਖਾ ਹੋ ਜਾਂਦਾ। ਆਓ ਜਰਗੜੀ ਪਿੰਡ ਦੇ ਗੱਭਰੂ ਦੀ ਪਈ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ? ਆਓ ਕਹਿੰਦੇ ਰਸ਼ੀਨ ਵਾਲਾ ਲੱਗਿਆ ਟੁੱਟ ਕੇ, ਪਰ ਜਰਗੜੀ ਵਾਲਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਜਿਹੜੇ ਕੰਮ ਮਾਵਾਂ ਕਰਦੀਆਂ ਉਹੀਓ ਕਰਦੀਆਂ ਧੀਆਂ, ਕਿ ਮਾਂ ਪਰ ਧੀ, ਪਿਤਾ ਪਰ ਪੂਤ, ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਕਿਲੀ ਵਾਲੇ ਅਵਤਾਰ ਦੀ ਰੇਡ ਨਾ ਵੀ ਬਿੱਟੂ ਵੈਰੋ ਕੇ ਵਾਲਿਆ ਜੱਫੇ ਲਾਉਣੇ ਪੈਣੇ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਜਿੱਤਾਂਗੇ।
ਜੰਗ ਰੱਖਿਓ। ਉਧਰਲੇ ਬੰਨੇ ਦਾ ਨੰਬਰ ਹੋਲਡ ਸੀਗਾ, ਉਹ ਨੰਬਰ ਜਾਫੀਆਂ ਨੂੰ ਦਿੱਤਾ ਗਿਆ। ਆਹ ਮੁੰਡਾ ਕਹਿੰਦੇ ਯੂਰਪ ਵਿੱਚ ਤਗੜਾ ਖੇਡਿਆ। ਉਧਰ ਸਵਰਨਾ ਰਾਊ ਕੇ ਆਸਟ੍ਰੇਲੀਆ, ਮਨਦੀਪ ਧਾਮੀ ਦਾ ਵੀ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਵੱਡਾ ਧੰਨਵਾਦ ਆ ਸਾਡੇ ਭਰਾ ਦਾ। ਡੈਂਪੀ ਸੰਧੂ, ਬਿੱਲਾ ਰਣੀਆਂ, ਸਾਰੇ ਸਤਿਕਾਰਯੋਗ ਵੀਰ ਆਸਟ੍ਰੇਲੀਆ ਤੋਂ ਬਹੁਤ ਵੱਡੀ ਮੁਬਾਰਕਬਾਦ। ਓ ਬੱਲੇ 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 ਬੱਲੇ। ਆਓ ਸਾਹਮਣੇ ਨੰਬਰ ਬੁੱਗਾ ਚੱਠੇ ਵਾਲਾ ਆਪਣੀ ਟੀਮ ਲਈ ਜੋੜਦਾ ਆਇਆ। ਰਕੇਸ਼ ਬਾਪੁਰੀਆ ਕਬੱਡੀ ਪਾ ਰਿਹਾ, ਬਿੱਟੂ ਤਿਆਰ ਹੈ, ਸੱਤੀ ਸਮਾਓ ਤਿਆਰ ਹੈ।
ਲਓ ਸਾਹਮਣੇ ਕਹਿੰਦੇ ਰਕੇਸ਼ ਦੀ ਕਬੱਡੀ ਪੈ ਰਹੀ ਹੈ, ਬਿੱਟੂ ਵਰਗੇ, ਸੱਤੀ ਵਰਗੇ, ਆਓ ਸ਼ਗਨੀ ਵਰਗੇ ਮੁੰਡੇ ਨਾਲ ਕਹਿੰਦੇ ਦੋਦੇ ਵਾਲਾ ਵੀ ਆਣ ਕੇ ਸਿੱਟ ਦੇ ਵਿੱਚ ਲੱਗ ਗਿਆ। ਹੁਣ ਚਾਰਾਂ ਦੇ ਵਿੱਚੋਂ ਇਹਦਾ ਪਿੰਡ ਦੋਦਾ, ਇਹ ਘੋੜੇ ਦਾ ਯਾਰ ਆਓ ਕਰਾ ਗਿਆ ਬੱਲੇ ਬੱਲੇ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ।
ਗੁਰਦਾਸਪੁਰ ਦੀ ਜੱਫੇ ਕਹਿੰਦੇ ਕਿਹਦੇ 11,000 ਦੇ ਹੋਣਗੇ? ਸ਼ੀਰੇ ਧੂੜ ਕੋਟੀਏ ਦੇ ਜੱਫੇ ਕਹਿੰਦੇ 3 11,000 ਦੇ। ਹੈਪੀ ਸਿੱਧੂ ਤੇ ਲਾਡੀ ਸਿੱਧੂ ਕੈਲਗਰੀ ਤੋਂ ਮੇਰੇ ਮਿੱਤਰੋ। ਆ ਹੁਣ ਆਇਆ ਸਵਾਲ, ਹੁਣ ਬਰੋਬਰ ਦੇ, ਹੁਣ ਬਰੋਬਰ ਦੇ, ਹੁਣ ਬਰੋਬਰ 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 ਬਰੋਬਰ। ਆ ਲੱਗਾ ਜ਼ੋਰ ਕਿ ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ। ਆ ਜ਼ੋਰ ਪਰਖਿਆ ਜਾਣਾ ਨਹੀਂ ਅੱਜ ਤੇਰੇ
ਚੋਬਰ ਦਾ, ਚੋਬਰਾਂ ਦੇ ਜ਼ੋਰ ਪਰਖੇ ਜਾਣੇ ਆ। ਦਿਲਬਰ ਝਨੇਰ ਤੇ ਫੰਤ ਮਟੋਰੜਾ ਸਾਡੇ ਵੀਰ, ਜੋ ਸਾਡੀ ਟੈਕਨੀਕਲ ਟੀਮ ਬਣੀ ਹੋਈ ਹੈ। ਜੇ ਕੋਈ ਰਿਵਿਊ ਵਾਲਾ ਚੱਕਰ ਹੋਵੇਗਾ ਤੇ ਉਹ ਵੀਰ ਫੈਸਲਾ ਕਰਨਗੇ। ਆਪਣੇ ਸਮੇਂ ਦੇ ਬਹੁਤ ਵੱਡੇ ਸਟਾਰ ਨੇ ਫੰਤ ਮਟੋਰੜਾ ਤੇ ਸਾਡੇ ਝਨੇਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਲਓ ਜੀਂਦ ਵਾਲੇ ਗੱਭਰੂ ਦੀ ਰੇਡ ਤੇ ਸ਼ਗਨੀ, ਆਓ ਸੱਤੀ ਦਾ ਵੀਰ ਯਤਨ ਕਰਦਾ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਬਹੁਤ ਵਧੀਆ ਮੁਕਾਬਲਾ, ਵੱਡਾ ਇਕੱਠ ਹੈ, ਅੱਜ ਦੇ ਦਿਨ ਦਾ ਪਹਿਲਾ ਮੁਕਾਬਲਾ।
ਦੋ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਮੇਜਰ ਸਿੰਘ ਬਰਾੜ ਭਲੂਰ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀ ਕਰਮਪਾਲ ਸਿੱਧੂ ਲੰਡੇ ਕੇ, ਜਸਕੀਰਤ ਬਰਾੜ, ਜਲੰਧਰ ਸਿੱਧੂ ਪੰਜਗਰੇ, ਜਸਪਾਲ ਪੰਡਾਲ ਤੇ ਗੈਰੀ ਪੰਡਾਲ ਹੋਣੀ ਜੋ ਮੇਨ ਸਪਾਂਸਰ ਨੇ ਅੱਜ ਦੇ ਵੱਡੇ ਖੇਡ ਮੇਲੇ ਦੇ। ਸਾਰੇ ਵੀਰਾਂ ਦਾ ਧੰਨਵਾਦ। ਲਓ ਗਹਿਰਾਂ ਵਾਲੇ ਦੀ ਪਈ ਹੋਈ ਰੇਡ।
ਗਹਿਰਾਂ ਵਾਲੇ ਦੀ ਕਬੱਡੀ ਪੈ ਰਹੀ ਹੈ। ਬੋਪਰੀ ਇਸ਼ਾਰੇ ਦੇ ਤਿੰਨ ਜੱਫੇ ਵੀ 11,000 ਦੇ ਹੋਣਗੇ। ਉਧਰ ਵੀਰ ਲਾਡੀ ਸਿੱਧੂ ਕੈਲਗਰੀ, ਹੈਪੀ ਸਿੱਧੂ ਕੈਲਗਰੀ, ਆਹ ਇਸ਼ਾਰੇ ਬੋਪਰੀਏ ਦੇ ਵੀ ਜੱਫੇ ਤਿੰਨ 11,000 ਦੇ। ਆਹ ਪਟਾਕੇ ਪੈਂਦੇ, ਉੱਡਦੀਆਂ ਧੂੜਾਂ ਲੱਗਦੇ, ਜੱਫੇ ਪੈਂਦੀਆਂ ਰੇਡਾਂ। ਧਰਤੀ ਲੰਡੇ ਕੇ ਦੀ ਹੈ। ਅਗਲੀ ਰੇਡ ਸਾਹਮਣੇ ਕਹਿੰਦੇ ਜਲਾਣੀ ਵਾਲਾ ਚੋਬਰ ਆ ਵਧਿਆ ਕਬੱਡੀ ਪਾਉਣ ਲਈ। ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਇਹ ਪਹਿਲਾ ਮੈਚ ਹੈ ਲਲਤ ਵਾਲੇ ਬਿੱਲੇ ਦਾ, ਦਿਲਸਾਦ ਈਸੀ ਦਾ, ਅਮਰੀਕ ਖੋਸੇ ਕੋਟਲੇ ਦਾ। ਸਾਰੇ ਭਰਾਵਾਂ ਦਾ ਧੰਨਵਾਦ। ਟੱਕਰ ਸਿਰੇ ਦੀ ਆ। ਬਿੱਟੂ, ਆ ਬਿੱਟੂ ਅੱਜ ਪੁੱਠੇ ਕਰ ਕਰ ਸਿੱਟੂ। ਇਹ ਆ ਬਿੱਟੂ ਅੱਜ ਪੁੱਠੇ ਕਰ ਕਰ ਸਿੱਟੂ, ਆ ਸਿਰਾ ਲਾਊਗਾ। ਜਦੋਂ ਦਾ ਇੰਡੀਆ ਆਇਆ ਮੁੰਡਾ ਬਹਿ ਜਾ ਬਹਿ ਜਾ ਕਰਵਾਉਂਦਾ। ਲੈ ਵੀ ਧੂੜ ਕੋਟੀਆ 11,000, ਲੈ ਵੀ ਇਸ਼ਾਰਿਆ 11,000, ਤਿੰਨ ਤਿੰਨ ਜੱਫੇ ਮੇਰੇ ਮਿੱਤਰੋ, ਇਹ ਵੱਡੇ ਸਨਮਾਨੇ ਜਾਣੇ ਆ। ਦੋਦੇ ਵਾਲਾ ਸੰਦੀਪ, ਇਹਨੇ ਵੀ ਕਬੱਡੀ ਵਿੱਚ ਰਿਕਾਰਡ ਬਣਾਏ ਆ। ਸਗਰਾਜ ਸਾਹਮਣੇ।
ਚੱਕ ਅਲੀ ਸ਼ੇਰ ਦਾ ਕਹਿੰਦੇ ਸੀਰਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹਾਂਜੀ ਸੁੱਖਾ ਜੀ।
ਬਾਈ ਜੀ, ਇਧਰ ਸਾਡੇ ਬਲਜੀਤ ਸਿੰਘ ਜੀ ਚਾਨੀ ਮੇਅਰ ਸਾਹਿਬ ਦਾ ਮਾਣ ਸਨਮਾਨ ਸਾਡੀ ਪ੍ਰਬੰਧਕ ਕਮੇਟੀ ਵੱਲੋਂ। ਇਹ 365 ਦਾ ਕੈਮਰੇ ਵਾਲਾ ਜ਼ਰੂਰ ਪਹੁੰਚੇ ਮੇਰੇ ਵੀਰੋ।
ਆ ਰਿਹਾ ਜੀ, ਆ ਰਿਹਾ। ਲਓ ਸਾਹਮਣੇ।
ਇੱਧਰ ਸਨਮਾਨ ਜਿਹੜਾ ਕੀਤਾ ਜਾ ਰਿਹਾ ਬਲਜੀਤ ਸਿੰਘ ਜੀ ਚਾਨੀ, ਜੋ ਸਾਡੇ ਮੇਅਰ ਸਾਹਿਬ ਨੇ, ਔਰ ਉਹਨਾਂ ਦੇ ਨਾਲ ਧੰਨਵਾਦ ਹੈ ਸਾਡੇ ਵਿਕਰਮਜੀਤ ਸਿੰਘ ਜੀ ਘਾਤੀ ਐਮਸੀ ਸਾਹਿਬ, ਜਗਸੀਰ ਸਿੰਘ ਜੀ ਚੰਦਨ ਐਮਸੀ ਸਾਹਿਬ, ਮਲਾਪ ਸਿੰਘ ਜੀ ਪ੍ਰਧਾਨ ਸਾਹਿਬ, ਔਰ ਉਧਰ ਕਰਨੈਲ ਸਿੰਘ ਜੀ ਸਾਡੇ।
ਦੁੱਗਾ ਵਾਲਾ ਬੁਲਾ ਲਿਆ, ਇਹਨਾਂ ਨੂੰ ਸਿਰਾ ਜਾਂਦਾ ਹੈ।
ਹਾਂਜੀ, ਕਰੀਏ ਜੀ ਮੈਚ ਦੀ ਸ਼ੁਰੂਆਤ। ਲਓ ਦੂਜਾ ਹਾਫ ਖੇਡ ਮੈਦਾਨ ਦੇ ਵਿੱਚ ਫਿਰ ਸ਼ੁਰੂ ਹੋ ਗਿਆ। 15 ਤੇ 17.5 ਦੇ ਅੰਤਰ ਨਾਲ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, 15 ਤੇ 17.5 ਦਾ ਅੰਤਰ ਹੈ। ਲਓ ਕਹਿੰਦੇ ਤੇਜ਼ੀ ਨੇ ਕਬੱਡੀ ਪਾਈ ਹੈ, ਭਾਂਗਰ ਦਾ ਹੈਪੀ ਲਵੀ ਦੋਦੇ ਵਾਲਾ, ਪਰ ਇਹਨੂੰ ਅਮਰੀਕਾ ਆਖਦੇ ਆ, ਇਹਦਾ ਬਾਲਿਆਂ ਵਾਲੀ ਪਿੰਡ ਹੈ। ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦਾ ਜਿਹੜਾ। ਅਗਲੀ ਰੇਡ ਸੱਤੀ ਜਰਗੜੀ ਫੇਰ ਤਿਆਰ ਬਰ ਤਿਆਰ। ਇਧਰ ਚਾਰ ਜਾਫੀ ਗੁਰਦਾਸਪੁਰ ਲਾਇਨਸ ਦੀ ਟੀਮ ਦੇ ਆਹ ਮਾਰਦੇ ਪੱਟਾਂ ਤੇ ਥਾਪੀਆਂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਕੌਣ ਬੱਲੇ ਬੱਲੇ ਕਰਾਵੇਗਾ? ਸੱਤੀ ਦੀ ਰੇਡ ਪਈ ਹੋਈ ਹੈ, ਹੰਦਾਣੇ ਦਾ ਬੂਟਾ ਤਿਆਰ, ਬਿੱਲਾ ਢੋਡਿਆਂ ਦਾ ਤਿਆਰ, ਪਰ ਰਸ਼ੀਦ ਵਾਲਾ ਹੋ ਗਿਆ ਮੂਰੇ। ਆਹ ਦੇਖੋ ਨਜ਼ਾਰਾ, ਪਰ ਮੁੰਡਾ ਕਿੱਥੇ ਲੋਟ ਆਉਂਦਾ, ਆਹ ਵਾਟਾਂ ਵੜਦਾ ਤੁਰਿਆ ਜਾਂਦਾ। ਅਗਲੀ ਰੇਡ ਕਿਲੀ ਵਾਲਾ ਅਵਤਾਰ ਤਿਆਰ ਹੈ। ਲੈ ਵੀ ਵੀਰਿਆ ਕਰਦੇ ਗੱਲ।
ਆਓ ਸਾਹਮਣੇ ਕਬੱਡੀ ਪੈ ਰਹੀ ਹੈ ਬਿੱਟੂ, ਲੋਕਾਂ ਨੂੰ ਤਾੜੀਆਂ ਮਾਰਦੇ ਮਜਬੂਰ ਕਰਦੇ। ਆਓ ਕਹਿੰਦੇ ਅਵਤਾਰ ਜੋ ਇਹੋ ਜੀ ਕਬੱਡੀ ਪਾ ਦੇ, ਦਰਸ਼ਕ ਆਪ ਮਹਾਰੇ ਤਾੜੀਆਂ ਮਾਰਨ, ਜਾਂ ਇਦਾਂ ਦਾ ਜੱਫਾ ਲੱਗ ਜੇ ਦਰਸ਼ਕ ਆਪ ਮਹਾਰੇ ਤਾੜੀਆਂ ਮਾਰਨ। ਉਧਰ ਮਲਾਪ ਸਿੰਘ ਜੀ ਸਾਡੇ ਪ੍ਰਧਾਨ ਯੂਥ ਵਿੰਗ ਹਲਕਾ ਮੋਗਾ, ਸ਼ਿਵਾ ਕੈਨੇਡਾ, ਤਰਸੇਮ ਭਿੰਡਰ, ਰਮਨਜੀਤ ਧਾਲੀਵਾਲ ਤੇ ਜਸਪ੍ਰੀਤ ਧਾਲੀਵਾਲ ਗੁਰੂ ਸਰ, ਇਹਨਾਂ ਦੇ ਵੀ ਬਹੁਤ ਵੱਡੇ ਸਹਿਯੋਗ ਨੇ, ਵੀਰਾਂ ਦਾ ਧੰਨਵਾਦ ਹੈ। ਆਓ ਸਾਹਮਣੇ ਕਹਿੰਦੇ ਬਾਲਿਆਂ ਵਾਲੀ ਪਿੰਡ ਹੈ ਚੋਬਰ ਦਾ, ਅਵਤਾਰ ਕਿਲੀ ਕਹਿੰਦੇ ਸਿਰਾ ਲਾਈ ਜਾਂਦਾ ਹੈ। ਆਹ ਕਹਿੰਦੇ ਬੁੱਗਾ, ਕਹਿੰਦੇ ਚੱਠਾ ਪਿੰਡ ਹੈ ਤਲਵੰਡੀ ਸਾਬੋ ਦੇ ਲਾਗੇ ਕਰਕੇ ਨੌਜਵਾਨ ਗੱਭਰੂ ਦਾ, ਇਹ ਵੀ ਸਿਰੇ ਦਾ ਮਾਲਾ ਸਾਡੀ ਖੇਡ ਕਬੱਡੀ ਦਾ। ਚਾਰ ਉਡੀਕਦੇ ਨੇ। ਇਧਰ ਕਹਿੰਦੇ ਹੈਪੀ ਧਾਲੀਵਾਲ ਲਾਡੀ ਸਾਡਾ ਵੀਰ ਕੈਲਗਰੀ ਦੀ ਸਪਾਂਸਰ ਕੀਤੀ ਟੀਮ ਹੈ। 11,000 ਦੇ ਇਸ਼ਾਰੇ ਦੇ ਜੱਫੇ ਤੇ 11,000 ਦੇ ਧੂੜਕੋਟੀਏ ਸ਼ੀਰੇ ਦੇ, ਕਹਿੰਦੇ ਤਿੰਨਾਂ ਤਿੰਨਾਂ ਜੱਫਿਆਂ ਦਾ ਮਾਨ ਸਨਮਾਨ ਕੀਤਾ ਜਾਊਗਾ। ਵੱਡੇ ਪੱਧਰ ਤੇ ਵੱਡਾ ਧੰਨਵਾਦ ਸਾਡੇ ਸਤਿਕਾਰਯੋਗ ਨੇ ਹੈਪੀ ਪੰਧੇਰ, ਲਾਡੀ ਕੈਲਗਰੀ, ਗੋਰਾ ਬਰਾੜ ਚੰਦਨਮਾ, ਕਾਲਾ ਜੇਠੂ ਕੇ, ਅਰਸ਼ ਸਾਡਾ ਵੀਰ ਹੈ ਲਹਿਰਾ ਸੌਦਾ ਤੇ ਇੰਦਰ ਲੋਕੇ, ਸਾਡੇ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਲੰਡੇ ਕੇ ਦੇ ਕਬੱਡੀ ਕੱਪ ਲਈ ਹੈ। ਲਾਓ ਸਾਹਮਣੇ ਰਕੇਸ਼ ਬੋਪਰ ਸਾਹਮਣੇ ਕਬੱਡੀ ਪਾ ਰਿਹਾ।
ਕਬੱਡੀ ਪਾ ਰਿਹਾ, ਬਹੁਤ ਵਧੀਆ ਮੁਕਾਬਲਾ, ਦੁਨੀਆ ਕਹਿੰਦੇ ਖੁੱਬੀ ਪਈ ਹੈ, ਨੰਬਰਾਂ ਦਾ ਕੋਈ ਜ਼ਿਆਦਾ ਫਰਕ ਨਹੀਂ। ਮੈਚ ਕਹਿੰਦੇ ਚੋਟੀ ਦਾ ਚੱਲਦਾ ਦੋ ਟੀਮਾਂ ਦੇ ਦਰਮਿਆਨ। ਆਓ ਕਹਿੰਦੇ ਵੈਰੋਕੇ ਦਾ ਬਿੱਟੂ ਸਰਪੰਚ ਹੋ ਗਿਆ ਮੂਹਰੇ, ਰਾਜੂ ਦਾ ਵੀਰ, ਆ ਟੱਕਰ ਸਿਰੇ ਦੀ ਹੋਣੀ ਹੈ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਆਓ ਵਾਹ ਓਏ ਗੱਭਰੂ ਹੈ,
ਵਾਹ ਓਏ ਗੱਭਰੂ ਹੈ। ਸ਼ਰਨ ਬਰਾੜ ਕੈਲਗਰੀ, ਉਹਨਾਂ ਦੇ ਵੀ ਬਹੁਤ ਵੱਡੇ ਸਹਿਯੋਗ ਅੱਜ ਦੇ ਕਬੱਡੀ ਕੱਪ ਲਈ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੋਦੇ ਵਾਲਾ, ਇਹਦਾ ਕਬੱਡੀ ਪਾਉਣ ਦਾ ਵੱਖਰਾ ਅੰਦਾਜ਼, ਕਬੱਡੀ ਵਿੱਚ ਕਹਿੰਦੇ ਇਹਨੂੰ ਉੱਡਣਾ ਜਾਂ ਬਾਜ, ਆ ਉੱਡਣਾ ਜਾਂ ਬਾਜ ਕਬੱਡੀ ਪਾ ਰਿਹਾ, ਪਰ ਇਸ਼ਾਰੇ ਦਾ ਜੱਫਾ, ਤਾੜੀਆਂ ਮਾਰ ਦੋ ਮੇਰੇ ਮਿੱਤਰੋ ਦੋਦੇ ਵਾਲੇ ਸੰਦੀਪ ਨੂੰ। ਪਹਿਲਾ 11,000 ਦਾ ਲੱਗਿਆ। ਉਧਰ ਪਿੰਦਾ ਬਰਾੜ ਕੋਟਲਾ ਮੇਹਰ ਸਿੰਘ ਵਾਲਾ, ਗੁਰਵਿੰਦਰ ਬਰਾੜ ਕੋਟਲਾ ਮੇਹਰ ਸਿੰਘ ਵਾਲਾ ਤੇ ਜਗਦੀਪ ਬਰਾੜ ਕੈਨੇਡਾ ਕੋਟਲਾ ਮੇਹਰ ਸਿੰਘ ਵਾਲਾ, ਉਹਨਾਂ ਦੇ ਵੀ ਬਹੁਤ ਵੱਡੇ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਲਈ ਹੈ। ਕਰਮਪਾਲ ਸਿੱਧੂ ਜੀ ਸਾਡੇ ਵੱਡੇ ਨੇ, ਜਾਣਕਾਰੀ ਵਿੱਚ ਵਾਧਾ ਕਰਦੇ ਆ, ਧੰਨਵਾਦ ਹੈ। ਇਧਰ ਭੋਲੇ ਦੀ ਕਬੱਡੀ ਪੈ ਰਹੀ ਹੈ, ਹੈਪੀ ਭਾਂਗਰ, ਚਾਰ ਨੇ, ਚੌਹਾਂ ਦੇ ਵਿੱਚੋਂ ਖੜੇ ਮਾਰਨ ਥਾਪੀਆਂ ਵੀ ਤੋਚੀ ਲੱਖਾ ਜਬਾਰਾ ਲਾਲੀ। ਬਾਈ ਬਿੱਟੂ ਲੰਡੇ ਕੇ ਦੇ ਮੇਲੇ ਤੇ ਛਾਇਆ ਫਿਰਦਾ, ਲੰਡੇ ਕੇ ਦੇ ਮੇਲੇ ਤੇ ਛਾਇਆ ਫਿਰਦਾ, ਆ ਭੋਲਾ ਰੰਗਾਂ ਵਿੱਚ ਆਇਆ ਫਿਰਦਾ, ਆ ਭੋਲਾ ਰੰਗਾਂ ਵਿੱਚ
ਆਇਆ ਫਿਰਦਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜਿਹੜਾ ਬਾਈ ਜੀ ਬੁੱਟਰ ਤੇ ਦੂਸਰੇ ਪਾਸੇ ਦੀਪ ਸਿੱਧੂ ਕਬੱਡੀ ਕਲੱਬ ਮਾਲਵਾ। ਦੋਨਾਂ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਨਜ਼ਰ ਨਹੀਂ ਆ ਰਹੀਆਂ।
ਗੁਰਪ੍ਰੀਤ ਸੰਧੂ ਤੇ ਰਣਜੀਤ ਵਿਰਕ ਸਾਹਿਬ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ। ਆ ਜੜਗੜੀ ਵਾਲਾ ਫੇਰ ਕਬੱਡੀ ਪਾ ਰਿਹਾ।
ਵੀਰ ਆਸਟ੍ਰੇਲੀਆ ਤੋਂ ਗੁਰਿੰਦਰ ਗਿੱਲ ਤੇ ਨਾਲ ਸਵਰਨਾ ਸਾਡਾ ਵੀਰ ਘੋਲੀ ਵਾਲਾ, ਉਹਨਾਂ ਵੱਲੋਂ ਹਰਜੀਤ ਕਲੱਬ ਬਾਜਾ ਖਾਨਾ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਹਰ ਜੱਫਾ 1-1000 ਦਾ ਹੋਵੇਗਾ। ਗੁਰਿੰਦਰ ਗਿੱਲ ਤੇ ਸਵਰਨ ਘੋਲੀ ਆਸਟ੍ਰੇਲੀਆ ਤੋਂ ਵੀਰ ਤੱਕਦੇ ਆ। ਆਓ ਪੈਂਦੀ ਹੋਈ ਰੇਡ ਆ ਦੋ ਗੱਭਰੂਆਂ ਦੇ ਦਰਮਿਆਨ, ਸੱਤੀ ਤੇ ਬੂਟਾ, ਸੱਤੀ ਤੇ ਬੂਟਾ, ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ।
ਸੱਤੀ ਤੇ ਅੰਨ ਦਾਣੇ ਵਾਲਾ ਮੇਰੇ ਮਿੱਤਰੋ ਬਹਿ ਗਿਆ ਢਾਹ ਕੇ ਹਿੱਕ ਦੇ ਉੱਪਰ।
ਰੇਡਰ ਐ ਨੂੜ ਲਿਆ ਜਿਵੇਂ ਮਲੱਪਾ ਵਾਲਾ ਕੱਟਾ ਨੂੜੀ ਦਾ, ਸਵਾਦ ਹੀ ਵੱਖਰਾ, ਨਜ਼ਾਰਾ ਹੀ ਵੱਖਰਾ, ਆਨੰਦ ਹੀ ਵੱਖਰਾ। ਇਧਰ ਪਰਮਪਾਲ ਸਿੰਘ ਜੀ ਤਖਤੂਪੁਰਾ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਲਈ ਹੈ। ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਜਲਾਣੀਵਾਲ ਦੀ ਰੇਡ ਪੈ ਰਹੀ ਹੈ, ਬਾਜਾ ਖਾਨ ਦੀ ਖੇਡ ਕਲੱਬ ਦੇ ਬਾਲਣਗੇ ਹਿੱਕ ਤੇ ਦੀ ਬਾਗੇ ਨਹੀਂ। ਆ ਕਹਿੰਦੇ ਕਲਿਆਣ ਵਾਲੇ ਨਿੱਕੂ ਦਾ ਵੀਰ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ, ਆ ਕਰਾਉਂਦਾ ਬਹਿ ਜਾ ਬਹਿ ਜਾ। ਮੇਰੇ ਮਿੱਤਰੋ, ਲੱਗਾ ਹੋਇਆ ਜ਼ੋਰ, ਵੱਜਦੇ ਪੰਪ, ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਨ ਹੋਵੇ, ਗੱਭਰੂ ਪੰਜਾਬ ਦਾ ਵੀ ਖੜਾ ਛਾਤੀ ਤਾਣ ਹੋਵੇ, ਖੇਡਦਾ ਕਬੱਡੀ ਉਹਦੀ ਵੱਖਰੀ ਪਹਿਚਾਨ ਹੋਵੇ। ਸਗਰਾਜ ਬੁੱਗਾ ਆ ਗਿਆ ਸਾਹਮਣੇ।
ਲਓ ਕਹਿੰਦੇ ਚੱਠੇ ਵਾਲੀਆ ਬੁੱਗਾ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਮਿਹਨਤਾਂ ਨੂੰ ਬੂਰ ਯਾਰੋ ਪੈਂਦਾ ਏ ਜ਼ਰੂਰ, ਬੰਦਾ ਕਰੇ ਨਾ ਗਰੂਰ ਚੜ੍ਹਦੀ ਚੜ੍ਹਾਈ ਦਾ, ਆਖਦੇ ਸਿਆਣੇ ਮੰਨ ਲੈਣ ਜੇ ਨਿਆਣੇ, ਮੁੱਲ ਪੈਂਦਾ ਏ ਜ਼ਰੂਰ ਕੀਤੀ ਹੋਈ ਪੜ੍ਹਾਈ ਦਾ। ਯਾਰ ਫੋਲੇ ਦੁਖੜਾ ਬਣਾ ਕੇ ਉਹਦਾ ਮੁਖੜਾ, ਸੱਥ ਵਿੱਚ ਬੈਠ ਨਹੀਂ ਮਖੌਲ ਡਾਈ ਦਾ। ਭਿੰਦਰ ਜੀ ਉਹ ਪੈਂਦੀ ਹੋਈ ਰੇਡ, ਲਓ ਕਬੱਡੀ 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 ਇੱਥੇ ਰੱਖ। ਇਹ ਆ ਸਫੀ ਰਸ਼ੀਨ ਵਾਲਾ, ਲਾ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ ਬਾਈ ਜੀ। ਬੁੱਟਰ ਤੇ ਦੀਪ ਸਿੱਧੂ ਕਬੱਡੀ ਕਲੱਬ ਮਾਲਵਾ।
ਬੁੱਟਰ ਦੀ ਟੀਮ ਤੇ ਮੇਰੀ ਬੇਨਤੀ ਹੈ, ਦੀਪ ਸਿੱਧੂ ਕਬੱਡੀ ਕਲੱਬ ਨਾਲ ਰਵੀ ਚਹਿਲ, ਹਾਰਡੀ ਗਿੱਲ ਸਾਡਾ ਭਰਾ, ਜੱਸ ਢਿੱਲੋਂ, ਗੁਰਪ੍ਰੀਤ ਖਹਿਰਾ, ਮਿੱਠੂ ਬਰਾੜ ਚੰਦਨਵਾ ਸਰਪੰਚ ਸਾਹਿਬ ਦੇ ਵੀ ਬਹੁਤ ਵੱਡੇ ਸਹਿਯੋਗ ਹੈ। ਇਹ ਨੌਜਵਾਨ ਸੱਤੀ ਸਮਾਓ ਦਾ ਵੀਰ ਹੈ, ਜਿਹਨੇ ਕਹਿੰਦੇ ਪਿਛਲੀ ਵਾਰ ਕੋਸ਼ਿਸ਼ ਕੀਤੀ ਹੈ। ਇਧਰਲੇ ਬੰਨੇ ਚੱਕ ਅਲੀ ਸ਼ੇਰ ਦੀ ਧਰਤੀ ਦਾ ਸ਼ੀਰਾ ਕਬੱਡੀ ਪਾ ਰਿਹਾ, ਪਿੱਥੋਂ ਵਾਲਾ ਸ਼ੀਰਾ ਵੀ ਇਹਨਾਂ ਮੈਦਾਨਾਂ ਵਿੱਚ ਸਿਰੇ ਦੇ ਜੱਫੇ ਲਾ ਗਿਆ। ਗੱਲਾਂ ਦੁਨੀਆ ਦੇ ਵਿੱਚ ਹੋਈਆਂ। ਦੋਦੇ ਵਾਲਾ ਸੰਦੀਪ,
ਜ਼ਿਲ੍ਹੇ ਮੁਕਤਸਰ ਦਾ ਪਿੰਡ ਦੋਦਾ ਕੌਣੀ, ਖੇਡ ਤੋਂ ਮੁੰਡਿਆਂ ਦੀ ਪੂਰੇ ਜੱਗ ਤੋਂ ਸੋਹਣੀ। ਇੱਕ ਰੇਡਰ ਸੰਦੀਪ, ਦੂਜੇ ਨੂੰ ਕਹਿੰਦੇ ਘੋੜਾ, ਦੋ ਸਕੇ ਭਰਾਵਾਂ ਦਾ ਕਬੱਡੀ ਵਿੱਚ ਮਸ਼ਹੂਰ ਹੈ ਜੋੜਾ। ਕਹੇ ਸੁਖਰਾਜ ਪਕੜ ਮਜ਼ਬੂਤ ਹੈ ਘੋੜੇ ਦੀ, ਕੱਢ ਦੇਵੇ ਰੇਡਰ ਦੀਆਂ ਛੰਡਾਂ। ਸੰਦੀਪ ਉੱਡਣੇ ਸੱਪ ਵਰਗਾ, ਦਿੰਦਾ ਜਾਵੇ ਹਵਾ ਨੂੰ ਗੰਢਾਂ। ਸੰਦੀਪ ਉੱਡਣੇ ਸੱਪ ਵਰਗਾ, ਦਿੰਦਾ ਜਾਵੇ ਹਵਾ ਨੂੰ ਗੰਢਾਂ,
ਦਿੰਦਾ ਜਾਵੇ ਹਵਾ ਨੂੰ ਗੰਢਾਂ। ਮੇਰੀ ਬੇਨਤੀ ਹੈ ਦੋਵੇਂ ਟੀਮਾਂ ਮੈਦਾਨ ਦੇ ਵਿੱਚ ਆ ਜਾਣਾ। ਇਹਨਾਂ ਗਰਾਊਂਡਾਂ ਵਿੱਚ ਕਰਮੇ ਬਾਈ ਰਸੂਲਪੁਰੀਏ ਕਾਲੂ ਨੇ ਵੀ ਵੱਖਰੀ ਗੱਲ ਕੀਤੀ ਹੈ, ਟਹਿਣੇ ਦੇ ਕਾਲੇ ਨੇ ਵੀ ਵੱਖਰੀ ਗੱਲ ਕੀਤੀ ਹੈ। ਵੱਡੇ ਸਹਿਯੋਗ ਆ ਸਾਡੇ ਵੱਡੇ ਭਰਾਵਾਂ ਦੇ। ਰਸੂਲਪੁਰੀਆ ਕਾਲੂ ਖੇਡ ਕਬੱਡੀ ਦਾ ਮਸਤ ਮੌਲਾ ਤੇ ਕਾਲਾ ਟਹਿਣਾ ਜੀ ਸਾਡੇ ਸਤਿਕਾਰਯੋਗ, ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ। ਐਨ ਲੱਗਦਾ ਵੀ ਵੱਡਾ ਸਾਰਾ ਮੱਲ ਕੋਈ ਕਬੱਡੀ ਪਾਉਣ ਚੱਲਿਆ। ਤਪਧਾਨ ਸਾਹਿਬ ਦੀ ਧਰਤੀ ਹੈ, ਗੁਰੂਆਂ ਦੀ ਪਾਵਨ ਪਵਿੱਤਰ ਧਰਤੀ ਹੈ, ਮੁਕਾਬਲਾ ਸਿਰੇ ਦਾ ਬਾਪਰੀਏ ਹਜ਼ਾਰੇ ਨਾਲ ਹਾਨ ਪ੍ਰਵਾਨ ਭਿੜ ਗਿਆ। ਆਹ ਨੰਬਰ ਕਿਹਦਾ ਹੋਵੇਗਾ? ਆਹ ਵੇਖੋ ਯਾਰ, ਆਹ ਨੰਬਰ ਤਪਧਾਨ ਸਾਹਿਬ ਵਾਲੇ ਚੋਬਰ ਨੇ ਆਪਣੀ ਟੀਮ ਲਈ ਜੋੜ ਦਿੱਤਾ। ਟੀਮਾਂ ਅਗਲੀਆਂ ਵੀ ਲੇਟ ਹੋ ਗਈਆਂ। ਮੇਰੀ ਬੇਨਤੀ ਬੁੱਟਰ
ਤੇ ਦੀਪ ਸਿੱਧੂ ਕਬੱਡੀ ਕਲੱਬ ਮਾਲਵਾ ਵੀਰ ਬਣ ਕੇ ਸਮੇਂ ਨੂੰ ਆਪਾਂ ਥੋੜਾ ਧਿਆਨ ਦੇ ਵਿੱਚ ਰੱਖੀਏ। ਵਾਰ-ਵਾਰ ਇਸੇ ਕਰਕੇ ਬੋਲ ਰਹੇ ਆ ਵੀ ਮੈਚ ਸਮਾਪਤ ਹੋਣ ਤੋਂ ਪਹਿਲਾਂ ਹੀ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਇਸ ਗੱਲ ਤੇ ਖਾਸ ਤੌਰ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਵੀ ਉਹ ਗੱਲ ਨਹੀਂ ਵੀ 11-12 ਵਜੇ ਫਾਈਨਲ ਕਰਾਵਾਂਗੇ। ਸਾਡੇ ਐਨਆਰਆਈ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੱਡਾ ਮੇਲਾ ਕਰਾਇਆ। ਇਹ ਲੋਕਾਂ ਲਈ, ਇਹ ਦਰਸ਼ਕਾਂ ਲਈ ਹੈ ਵੀ ਇਹ ਏਰੀਆ ਕਬੱਡੀ ਨੂੰ ਦੇਖ ਸਕੇ, ਵਧੀਆ ਸਟਾਰਾਂ ਨੂੰ ਦੇਖ ਸਕਣ ਲੋਕ। ਆ ਪੈਂਦੀ ਰੇਡ, ਇਹ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਅੜਿਆ ਤੀਜੇ ਦਾ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ ਲੰਡੇ ਕੇ ਦਾ kabaddi cup ਸੰਤ ਬਾਬਾ ਸੂਰ ਸਿੰਘ ਜੀ ਤੇ ਸੰਤ ਬਾਬਾ ਰਾਮ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਚਾਰ ਚੁਫੇਰਾ ਭਰਿਆ ਹੋਇਆ ਕਿ ਕੰਮ ਧੰਦੇ ਛੱਡ ਬੜੇ ਚਾਵਾਂ ਨਾਲ ਆਉਂਦੇ ਆ, ਖਿਡਾਰੀਆਂ ਦੇ ਲਈ ਇਹ ਤਾੜੀਆਂ ਵਜਾਉਂਦੇ ਆ। ਰੋਡੇ ਸੁਖਰਾਜ ਤਾਈਂ ਉਹ ਮੰਗਦਾ ਦੁਆਵਾਂ, ਲੱਗਣ ਨਾ ਇਹਨਾਂ ਤਾਈਂ ਤੱਤੀਆਂ ਹਵਾਵਾਂ, ਰੱਬਾ ਰੱਖੀ ਤੂੰ ਬਣਾ ਕੇ ਸਦਾ ਟੌਰ ਨਵਾਬੀ, ਚੜ੍ਹਦੀ ਕਲਾ ਚ ਸਦਾ ਰਹਿਣ ਪੰਜਾਬੀ, ਚੜ੍ਹਦੀ ਕਲਾ ਚ ਸਦਾ ਰਹਿਣ ਪੰਜਾਬੀ। ਆਹ ਪੈਂਦੀ ਰੇਡ, ਆਹ ਬਾਪਰੀਆ ਕਰ ਗਿਆ ਕਮਾਲ।
ਬਾਪਰੀਏ ਦਾ ਕਹਿੰਦੇ ਦੂਜਾ ਜੱਫਾ ਲੱਗ ਰਿਹਾ ਖੇਡ ਮੈਦਾਨ ਦੇ ਵਿੱਚ 11,000 ਵਾਲਾ। ਲਾਡੀ ਸਿੱਧੂ ਕੈਲਗਰੀ, ਹੈਪੀ ਸਿੱਧੂ ਕੈਲਗਰੀ ਜਿਨ੍ਹਾਂ ਦੀ ਸਪਾਂਸਰ ਕੀਤੀ ਟੀਮ ਹੈ। ਉਧਰ ਖੇਡ ਕਬੱਡੀ ਦੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਮੱਖਣ ਸਿੰਘ ਜੀ ਚੜਕ ਸਾਹਿਬ, ਉਹਨਾਂ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਡੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਟੋਨੀ ਸਾਹਿਬ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ ਕਬੱਡੀ ਦੀਆਂ।
ਬਾਈ ਜੀ ਬੁੱਟੇ ਬਾਈ ਸੌਰੀ, ਅਗਲੇ ਮੈਚ ਦੀਆਂ ਟੀਮਾਂ ਨੂੰ ਸਾਡੀ ਫੇਰ ਬੇਨਤੀ ਆ, ਵੀਰ ਬਣ ਕੇ ਬੁੱਟਰ ਤੇ ਦੀਪ ਸਿੱਧੂ ਕਬੱਡੀ ਕਲੱਬ ਮਾਲਵਾ ਆ ਜਾਓ ਜਲਦੀ ਦੇ ਨਾਲ।
ਵੀਰ ਬਣ ਕੇ ਆਓ ਯਾਰ, ਸਾਰੀਆਂ ਟੀਮਾਂ ਇਦਾਂ ਨਾ ਕਰੋ ਵੀ ਸਾਰੀਆਂ ਆਪਾਂ ਲੇਟ ਆਉਣਾ। ਪਹਿਲੇ ਮੈਚ ਲਈ ਹੋ ਸਕਦਾ ਵੀ ਆਪਾਂ ਲੇਟ ਹੋ ਗਏ, ਦੂਜੇ ਮੈਚ ਵਿੱਚ ਨਹੀਂ ਲੇਟ ਹੋਣਾ। ਮੇਰੀ ਬੇਨਤੀ ਹੈ ਕਿਰਪਾ ਕਰਕੇ ਸਾਡਾ ਵੀਰ ਜੱਗਾ ਜੰਡੀਆਂ ਵਾਲਾ ਆਪਣੀ ਟੀਮ ਨੂੰ ਲੈ ਕੇ ਪੁੱਜ ਜਾਵੇਗਾ। ਔਰ ਬੁੱਟਰਾਂ ਦੀ ਖੇਡ ਕਲੱਬ ਇਸ ਇਲਾਕੇ ਦੀ ਵੱਡੀ ਟੀਮ ਹੈ, ਮੇਰੀ ਬੇਨਤੀ ਹੈ ਕਿਰਪਾ ਕਰਕੇ ਉਹ ਦੂਜੇ ਮੈਚ ਲਈ ਮੈਦਾਨ ਦੇ ਵਿੱਚ ਆ ਜਾਣ। ਬੋਗੇ ਦੀ ਰੇਡ ਤੇ ਸਗਰਾਜ ਗੱਲ ਕਰਦਾ।
ਲਓ ਕਹਿੰਦੇ ਬੁੱਗਾ ਚੱਠੇ ਵਾਲੀ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਤੀਜੇ ਮੈਚ ਦੇ ਲਈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਰਵੇ ਤੇ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ, ਉਹ ਟੀਮਾਂ ਵੀ ਤਿਆਰੀ ਖਿੱਚ ਲੈਣ। ਚੱਠੇ ਵਾਲੀਏ ਦੀ ਰੇਡ ਪੈ ਰਹੀ ਹੈ ਤੇ ਬੋਪਰੀਆ ਕੋਸ਼ਿਸ਼ ਕਰਦਾ ਹੈ, ਪਰ ਮਨੀ ਧੂੜ ਨੇ ਫੈਸਲਾ ਕੀਤਾ ਵੀ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ 'ਚ ਆ ਜਾਣਾ ਹੈ। ਬਹੁਤ ਵਧੀਆ ਮੁਕਾਬਲਾ ਚੱਲਦਾ ਹੈ। ਸਾਰੀ ਸੰਗਤ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵੱਖ-ਵੱਖ ਮੁਲਕਾਂ ਦੇ ਝੰਡੇ ਝੂਲਦੇ ਆ, ਖਾਲਸਾਈ ਨਿਸ਼ਾਨ ਸਾਹਿਬ ਵੀ ਝੂਲ ਰਿਹਾ ਹੈ ਕਿ ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ, ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ, ਰਹਿੰਦੀ ਦੁਨੀਆ ਤੱਕ ਇਹ ਝੂਲਦੇ ਰਹਿਣੇ ਆ, ਸਾਰੇ ਮੁਲਕਾਂ 'ਚ ਝੂਲਦੇ ਰਹਿਣੇ ਆ। ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀ ਖੇਡਾਂ ਨੂੰ, ਖੇਡ ਕਬੱਡੀ ਨੂੰ। ਲਓ ਸੰਦੀਪ ਆ ਗਿਆ ਦੋਦੇ ਵਾਲਾ,
ਦੋਦੇ ਵਾਲਾ ਸੰਦੀਪ ਆ ਗਿਆ ਮੇਰੇ ਮਿੱਤਰੋ। ਮੇਰੀ ਬੇਨਤੀ ਹੈ ਮੈਚ ਸਮਾਪਤੀ ਵੱਲ ਵਧਦਾ ਜਾ ਰਿਹਾ ਹੈ। ਅਗਲੇ ਮੈਚ ਦੀਆਂ ਦੋਵਾਂ ਟੀਮਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ, ਬੁੱਟਰ ਦੀਪ ਸਿੱਧੂ ਕਬੱਡੀ ਕਲੱਬ ਦੀ ਖੇਡ ਕਲੱਬ ਜਲਦੀ ਮੈਦਾਨ ਦੇ ਵਿੱਚ ਆ ਜਾਵੇ ਕਿਰਪਾ ਕਰਕੇ। ਲਓ ਕਹਿੰਦੇ ਸ਼ੀਰਾ ਧੂੜਕੋਟੀਆ, ਦੋਦੇ ਵਾਲਾ ਸੰਦੀਪ ਹੈ, 11-11 ਹਜ਼ਾਰ ਦੇ ਜੱਫੇ ਵੀ ਹੋਣੇ ਆ, ਮੈਚ ਵੀ ਚੋਟੀ ਦਾ। ਆ ਬੱਲੇ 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 ਬੱਲੇ, ਆ ਵਾਹ ਦੋਦੇ ਵਾਲਿਆ ਸਿਰਾ ਲਾਤਾ ਚੋਪਰਾ। ਆਓ ਨੰਬਰ ਹਰਜੀਤ ਕਬੱਡੀ ਕਲੱਬ ਬਾਜਾ ਖਾਨੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਮਾਰੇ ਗਏ ਤਾਰਿਆ ਓਏ ਹਰਜੀਤ ਨੇ ਆਖਿਆ ਜਾਂਦੀ ਵਾਰੀ, ਤੈਨੂੰ ਚੇਤੇ ਕਰ ਕਰਕੇ ਰਾੜਾ ਰੋਂਦੀ ਦੁਨੀਆ ਸਾਰੀ। ਅੱਜ ਵੀ ਅੱਖਾਂ ਨਮ ਹੋ ਜਾਂਦੀਆਂ ਨੇ ਜਦੋਂ ਯਾਦ ਆਉਂਦੀ ਹਰਜੀਤ ਦੀ, ਜਦੋਂ ਯਾਦ ਆਉਂਦੀ ਸੰਦੀਪ ਦੀ। ਆਓ ਸਾਹਮਣੇ ਚਾਰ ਨੇ, ਨਾ ਵਕਤ ਰੋਕਿਆ ਰੁਕਦਾ ਏ, ਨਾ ਜ਼ੋਰ ਚੱਲੇ ਤਕਦੀਰਾਂ ਤੇ, ਉਹ ਕਦੇ ਭੁਲਾਇਆ ਭੁੱਲ ਨਹੀਂ ਹੋਣੇ ਜੋ ਬਹਿ ਗਏ ਵਿੱਚ ਤਸਵੀਰਾਂ ਦੇ। ਆਹ ਮੈਚ ਵੀ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਜਲਾਣੀ ਵਾਲਾ ਕਹਿੰਦੇ ਵਾਟਾਂ ਵੱਢ ਗਿਆ। ਅਗਲੀ ਕਬੱਡੀ ਕੌਣ ਪਾਵੇਗਾ? ਸਮੇਂ ਦਾ ਇੰਤਜ਼ਾਰ, ਬੁੱਗਾ ਆ ਗਿਆ।
ਚੱਠੇ ਵਾਲੀ ਗੋਰਾ ਨਿਸ਼ੋ ਰੰਗ ਚੜ੍ਹਦੀ ਵਰੇਸ ਦਾ ਗੱਭਰੂ। 4 ਮਿੰਟ ਬਾਕੀ ਆ ਜੀ ਇਸ ਮੈਚ ਦਾ ਸਮਾਂ, 4 ਮਿੰਟ।
ਟੀਮਾਂ ਨੂੰ ਵਾਰ-ਵਾਰ ਬੇਨਤੀ ਹੈ, ਵਾਰ-ਵਾਰ ਬੇਨਤੀ ਹੈ ਕਿ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ। ਇਹ ਚੱਲਦਾ ਤੇਜ਼ ਰਫ਼ਤਾਰ ਸਮੇਂ ਦੀ ਨਬਜ ਫੜੋ। ਸਮੇਂ ਨਾਲ ਹੀ ਕੀਤੇ ਚੰਗੇ ਲੱਗਦੇ ਕੰਮ ਸਭ ਨੂੰ, ਖੁੰਝ ਜਾਂਦੇ ਜੋ ਗਲਤੀ ਨਾਲ, ਦਿੰਦੇ ਨੇ ਦੋਸ਼ ਰੱਬ ਨੂੰ। ਮਾੜਾ ਸਮਾਂ ਨਾ ਆਵੇ ਕਿਸੇ ਤੇ, ਕਰੋ ਇਹ ਦੁਆਵਾਂ ਸੱਚੀਆਂ। ਸਮਾਂ ਕਰੇ ਬਰਬਾਦ, ਸਮਾਂ ਦੇਵੇ ਤਰੱਕੀਆਂ। ਇਹ ਖੇਡ ਸਾਰੀ ਸਮੇਂ ਦੀ ਹੈ। ਜਦੋਂ ਸਮਾਂ ਹੁੰਦਾ ਉਦੋਂ ਸਾਂਭ ਲਿਆ ਕਰੀਏ, ਉਦੋਂ ਕਦਰ ਕਰ ਲਿਆ ਕਰੀਏ, ਨਹੀਂ ਤੇ ਜਦੋਂ ਲੰਘ ਜਾਂਦਾ ਫਿਰ ਤੇ ਗੱਲਾਂ ਕਰਨ ਜੋਗਾ ਬੰਦਾ ਰਹਿ ਜਾਂਦਾ ਹੈ ਵੀ ਉਹ ਟਾਈਮ ਸਾਡੀ ਚੜ੍ਹਾਈ ਹੁੰਦੀ ਸੀ, ਉਹ ਟਾਈਮ ਸਾਡੀ ਮੁਖਤਿਆਰੀ ਹੁੰਦੀ ਸੀ, ਉਹ ਟਾਈਮ ਸਾਨੂੰ ਹਵਾ ਪੁੱਛ ਕੇ ਲੰਘਦੀ ਹੁੰਦੀ ਸੀ। ਇਸ ਕਰਕੇ ਜਦੋਂ ਸਮਾਂ ਉਹਨੂੰ ਸਾਂਭ ਲਈਏ ਤਾਂ ਜੋ ਲੰਘੇ ਸਮੇਂ ਤੋਂ ਪਛਤਾਉਣਾ ਨਾ ਪਵੇ, ਕਿਉਂਕਿ ਬਾਅਦ ਚ ਇਕੱਲੇ ਪਛਤਾਵੇ ਰਹਿ ਜਾਂਦੇ ਆ। ਅਗਲੀ ਰੇਡ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ। ਦਾਅ ਉਹੀ ਹੁੰਦੇ ਆ, ਲਾਉਣ ਲਾਉਣ 'ਚ ਫਰਕ ਹੁੰਦਾ, ਕੰਮ ਉਹੀ ਹੁੰਦਾ, ਕਰਨ 'ਚ ਫਰਕ ਹੁੰਦਾ, ਗੱਲ ਉਹੀ ਹੁੰਦੀ ਹੈ, ਕਹਿਣ 'ਚ ਫਰਕ ਹੁੰਦਾ। ਕੋਈ ਵੀ ਕੰਮ ਇਦਾਂ ਦਾ ਨਹੀਂ ਵੀ ਜਿਹਦੇ 'ਚ ਸਾਰੇ ਦੇ ਸਾਰੇ ਹੀ ਫੇਲ ਹੋ ਜਾਣ, ਤੇ ਕੋਈ ਵੀ ਕੰਮ ਇਦਾਂ ਦਾ ਨਹੀਂ ਜਿਹਦੇ 'ਚ ਸਾਰੇ ਦੇ ਸਾਰੇ ਪਾਸ ਹੋ ਜਾਣ।
ਇਸ਼ਾਰਾ ਮੇਰੇ ਮਿੱਤਰੋ, ਤੀਜਾ ਜੱਫਾ 11,000 ਦਾ, ਗੁੱਟ ਫੜਿਆ ਹੋਇਆ, ਲੱਗਾ ਹੋਇਆ ਜ਼ੋਰ, ਸਵਾਦ ਹੀ ਵੱਖਰਾ। ਆਹ ਲੌਕ ਲੱਗਾ ਹੋਇਆ ਮੇਰੇ ਬੱਲੇ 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 ਚੰਦਰਿਆ, ਬਾਂਹ ਫੜ ਕੇ, ਬਾਂਹ ਕਿਸੇ ਦੀ ਛੱਡੀ ਦੀ ਨਹੀਂ ਹੁੰਦੀ, ਕਿਸੇ ਦੀ ਜਾਨ ਬਣ ਕੇ ਜਾਨ ਕੱਢੀ ਦੀ ਨਹੀਂ ਹੁੰਦੀ, ਕਿਸੇ ਦੀ ਜਾਨ ਬਣ ਕੇ ਜਾਨ ਕੱਢੀ ਦੀ ਨਹੀਂ ਹੁੰਦੀ, ਬਾਂਹ ਫੜ ਕੇ ਕਿਸੇ ਦੀ ਬਾਂਹ ਛੱਡੀ ਦੀ ਨਹੀਂ ਹੁੰਦੀ। ਆਹ ਚੋਟੀ ਦਾ ਮੈਚ ਚੱਲਦਾ, ਜੇ ਤੀਜਾ ਲੱਗ ਜਾਂਦਾ 11,000 ਦੇਣਾ ਸੀਗਾ। ਇਧਰ ਕੈਂਟ ਵਾਲੇ ਦੀ ਕਬੱਡੀ ਪੈ ਰਹੀ ਹੈ, ਦੋ ਸਕੇ ਭਰਾਵਾਂ ਦਾ ਜੋੜਾ ਕੰਨੀਆਂ ਤੇ ਲੱਗਾ ਹੋਇਆ, ਸੱਤੀ ਸਮਾਓ। ਆਹ ਬੱਲੇ ਬੱਲੇ, ਇਹ ਸੁੱਚੇ ਸੂਰਮੇ ਦੇ ਪਿੰਡਾਂ ਦਾ।
ਅਗਲੇ ਮੈਚ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਸਮਾਂ ਨਹੀਂ। Buttar versus Deep Sidhu kabaddi club Malwa, ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਣ। 1 ਮਿੰਟ ਦਾ ਸਮਾਂ। Buttar versus Deep Sidhu kabaddi club Malwa.
ਇਧਰ ਵੱਡੇ ਰੋਡ ਵਾਲੀ ਝਾਤ ਮਾਰਿਓ ਸਾਹਮਣੇ ਦਰਸ਼ਕ ਵੀਰੋ, ਆਉਂਦੇ ਖਿਡਾਰੀ ਕਿ ਨਹੀਂ ਦੱਸਿਓ ਹੱਥ ਖੜਾ ਕਰਕੇ। ਹਜੇ ਬਾਈ ਕਹਿੰਦੇ ਤੁਰੇ ਆਉਂਦੇ ਆ ਗਏ ਆ।
ਤੀਜਾ ਮੈਚ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਨਾਰਵੇ ਤੇ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ। ਤੇ ਚੌਥਾ ਮੈਚ ਬਾਬਾ ਸ਼ੰਕਰਾਪੁਰੀ ਕਬੱਡੀ ਕਲੱਬ ਸਾਧੂ ਵਾਲਾ ਤੇ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ।
ਅੱਜ ਕਹਿੰਦੇ ਸਾਰਾ ਪੰਜਾਬ ਨਹੀਂ ਸਾਰਾ ਵਰਲਡ ਇਕੱਠਾ ਹੋਣਾ, ਕਿਉਂਕਿ ਦੁਨੀਆ ਦੇ ਵੱਡੇ ਵੱਡੇ ਮੱਲ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ।
ਮੈਚ ਸਮਾਪਤ। ਆਓ ਜੀ ਸ਼ਰਮਾ ਜੀ, ਇਸ ਮੈਚ ਦੇ ਵਿੱਚੋਂ ਟੀਮ ਗੁਰਦਾਸਪੁਰ ਲਾਇਨ ਜੇਤੂ ਰਹੀ ਹੈ।
ਇਧਰ।